ਅੱਠਵਾਂ ਨੰਬਰ, 1 ਨੰਬਰ ਟੈਗ ਹੈ।
ਹਾਂਜੀ ਕਿਸਾਨ ਵੀਰੋ, ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਦਾ ਪਹਿਲਾ ਪਸ਼ੂ ਮੇਲਾ murrah ਨਸਲ ਦੇ ਵਿੱਚ ਦੋ ਦੰਦ ਕੱਟਿਆਂ ਦਾ ਜਿਹੜਾ ਮੁਕਾਬਲਾ ਬਿਲਕੁਲ ਫਾਈਨਲ ਹੋ ਚੁੱਕਿਆ ਜੀ।
ਮੈਮੇ ਸਰਜੇ ਤੋਂ ਯਾਦਵਿੰਦਰ ਸਿੰਘ, ਮੈਮੇ ਸਰਜੇ ਤੋਂ ਯਾਦਵਿੰਦਰ ਸਿੰਘ, ਇਹਨਾਂ ਦੇ ਝੋਟੇ ਨੂੰ ਅੱਠਵਾਂ ਨੰਬਰ ਮਿਲਿਆ ਜੀ, ਟੈਗ ਨੰਬਰ 1।
ਪਹਿਲੇ 10 ਨੰਬਰ ਲੱਗ ਚੁੱਕਿਆ, ਜੱਜ ਸਾਹਿਬਾਨ, ਕਮੇਟੀ ਮੈਂਬਰ ਤੇ ਇਹ ਸਾਰੇ ਜਿਹੜੇ ਮੰਨ ਕੇ ਚਲੋ ਵੀ ਫੁੱਲ ਬੰਨ ਰਿਹਾ, ਜਦੋਂ ਵੀ ਜਿਵੇਂ ਵੀ ਫੁੱਲ ਬੰਨ ਕੇ ਕੱਟੇ ਕੱਲੇ ਕੱਲੇ ਹੋ ਕੇ ਬਾਹਰ ਆਉਣਗੇ, ਤੁਹਾਨੂੰ ਕੱਲੇ ਕੱਲੇ ਕੱਟਿਆਂ ਦੇ ਮਾਲਕਾਂ ਦੇ ਨਾਲ ਆਪਾਂ ਗੱਲਬਾਤ ਕਰਾਵਾਂਗੇ ਵੀ ਕਿਹੜੇ ਕੱਟੇ ਨੇ ਪਹਿਲਾ ਨੰਬਰ ਆ, ਕਿਹੜੇ ਸਾਹਨ ਦਾ ਉਹ, ਕਿਹੜੇ ਪਿੰਡ ਤੋਂ ਆ, ਕੀ ਕੀ ਰਿਕਾਰਡ ਨੂੰ ਮਾਵਾਂ ਦਾ।
ਗੋਰਖ ਸ਼ਰੀਫ ਤੋਂ ਬਾਈ ਗੁਰਪ੍ਰੀਤ ਸਿੰਘ ਦੇ ਝੋਟੇ ਨੇ ਜੀ ਸੱਤਵਾਂ ਸਥਾਨ, 5 ਨੰਬਰ ਟੈਗ। ਬਹੁਤ ਬਹੁਤ ਮੁਬਾਰਕਾਂ ਸਾਰੇ ਜੇਤੂ ਵੀਰਾਂ ਨੂੰ।
ਦੇਖ ਸਕਦੇ ਹੋ ਸਾਹਮਣੇ ਮੇਲੇ ਦੀ ਰੌਣਕ। ਸਭ ਤੋਂ ਪਹਿਲਾਂ ਮੇਨ ਗੱਲ ਇਹ ਹੈ, ਮੇਲੇ ਦੀ ਰੌਣਕ ਦੇਖੋ, ਜਿਵੇਂ ਕਬੱਡੀ ਟੂਰਨਾਮੈਂਟ ਤੇ ਮਤਲਬ ਇਕੱਠ ਹੁੰਦਾ ਵੱਡੇ ਕਬੱਡੀ ਓਪਨ ਦੇ ਮੈਚਾਂ ਦੇ ਵਿੱਚ, ਉਸ ਤਰ੍ਹਾਂ ਜਿਹੜੇ ਇਕੱਠ ਹੋਇਆ ਕਿਸਾਨ ਭਰਾਵਾਂ ਦਾ।
ਛੇਵਾਂ ਸਥਾਨ ਹੈ ਜੀ ਪਿੰਡ ਰਾਏਪੁਰ, ਸਾਡੇ ਦੋਨੇ ਭਰਾਵਾਂ ਦਾ ਨਾਮ ਗੁਰਦੀਪ ਹੈ, ਮੇਰੇ ਛੋਟੇ ਭਰਾ ਨੇ। 9 ਨੰਬਰ ਟੈਗ ਇਹਨਾਂ ਨੂੰ ਛੇਵਾਂ ਸਥਾਨ ਹੈ ਜੀ।
ਰਿੰਗ ਦੇਖੋ, ਚਾਰ ਸਪੇ ਤੋਂ ਜਾ ਲੱਗ ਕੇ ਪੂਰੇ ਫੁੱਲ ਭਰੇ ਹੋਏ ਨੇ ਰਿੰਗ, ਦੇਖ ਸਕਦੇ ਹੋ ਜੀ।
ਪੰਜਵਾਂ ਸਥਾਨ ਦੱਸਣ ਲੱਗੇ ਬਾਈ ਬਣ ਕੇ ਤਾੜੀਆਂ ਦਾ ਮਾਰੋ ਯਾਰ, ਸਵਾਦ ਨਹੀਂ ਆਇਆ, ਮੇਰੇ ਖੜਾ ਹੋਊਗਾ।
ਬਹੁਤ ਜ਼ਿਆਦਾ ਵਧੀਆ ਮਾਹੌਲ ਬਣਿਆ, ਬਹੁਤ ਸੋਹਣਾ ਮੇਲਾ ਹੋ ਰਿਹਾ ਜੀ।
ਕੱਲ ਨੂੰ ਤੁਹਾਡੇ ਝੋਟਿਆਂ ਲਈ ਵੀ ਤਾੜੀਆਂ ਮਾਰਾਂਗੇ, ਮੈਂ ਮਾਰੂ ਦੱਬ ਕੇ।
ਸਾਰੇ ਕਿਸਾਨ ਭਰਾਵਾਂ ਨੂੰ ਵਧਾਈ ਦੇ ਪਾਤਰ ਨੇ ਸਾਰੇ ਭਰਾ।
ਮਾਰੋ ਖਿੱਚ ਕੇ, ਕਿਹੜਾ ਬੰਦ ਹੀ ਰਹੋ 2 ਮਿੰਟ ਤਾੜੀਆਂ।
ਸੋ ਵੱਧ ਤੋਂ ਵੱਧ ਪਸ਼ੂ ਮੇਲੇ ਭਾਗ ਲਿਆ ਕਰੋ। ਕੱਲੇ ਕੱਲੇ ਭਰਾ ਨਾਲ ਗੱਲਬਾਤ ਕਰਾਵਾਂਗੇ।
ਪੰਜਵਾਂ ਸਥਾਨ ਹੈ ਜੀ, 5 ਨੰਬਰ ਟੈਗ
ਦੇਖ ਸਕਦੇ ਹੋ ਫੁੱਲ ਵੱਜਣੇ ਸ਼ੁਰੂ ਹੋ ਗਏ 10 ਨੰਬਰ ਤੋਂ, ਤੇ ਇਧਰ ਜਿਵੇਂ 10 ਨੰਬਰ ਤੇ, ਇਧਰ 9 ਨੰਬਰ ਤੇ 8।
ਦਰਸ਼ਨ ਸਿੰਘ ਚੀਮਾ।
ਆਪਾਂ ਗੱਲਬਾਤ ਵੀ ਇਸੇ ਤਰੀਕੇ ਨਾਲ ਹੀ ਕਰਾਵਾਂਗੇ, ਇਸੇ ਤਰੀਕੇ ਨਾਲ ਗੱਲਬਾਤ ਕਰਾਂਗੇ।
15 ਨੰਬਰ ਟੈਗ ਹੈ ਜੀ, ਪੰਜਵਾਂ ਸਥਾਨ ਹੈ ਦਰਸ਼ਨ ਸਿੰਘ ਚੀਮਾ।
9, 10ਵਾਂ, 9ਵਾਂ, 8ਵਾਂ, 7ਵਾਂ, 6ਵਾਂ, 5ਵਾਂ, ਤੀਜਾ, ਦੂਜਾ, ਪਹਿਲਾ, ਇਸ ਤਰ੍ਹਾਂ ਗੱਲਬਾਤ ਕਰਾਵਾਂਗੇ।
5 ਨੰਬਰ ਫੁੱਲ ਦਿਓ ਜੀ ਇਹਨੂੰ, 5 ਨੰਬਰ ਫੁੱਲ ਦਿਓ।
ਸੋ ਲਾਸਟ ਤੱਕ ਜੁੜੇ ਰਹੋ ਨਾ।
ਦਰਸ਼ਨ ਸਿੰਘ ਜੀ ਚੀਮਾ ਪੰਜਵਾਂ ਸਥਾਨ ਹੈ।
ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਤੇ ਭਰਾਵਾਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦਿਆ ਕਰੋ।
ਇਹ ਝੋਟਾ ਦੋ ਵਾਰ ਧਨੌਲੇ ਦਾ ਚੈਂਪੀਅਨ ਹੈ ਜੀ।
ਕਰਾਉਣਾ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਆਪਾਂ।
ਅੱਜ 9 ਨੰਬਰ, 6 ਨੰਬਰ ਤੇ 5 ਨੰਬਰ ਟੈਗ, 6 ਨੰਬਰ ਤੇ 5 ਨੰਬਰ ਔਰ 7 ਨੰਬਰ ਤੇ 5 ਨੰਬਰ ਟੈਗ, 8 ਨੰਬਰ ਤੇ 1 ਨੰਬਰ ਟੈਗ, 9 ਨੰਬਰ ਤੇ 8 ਨੰਬਰ ਟੈਗ ਤੇ 10ਵਾਂ ਨੰਬਰ ਤੇ 4 ਨੰਬਰ ਟੈਗ ਆ।
ਲਓ ਜੀ, ਫੁੱਲ ਵੱਜ ਗਏ। ਪਹਿਲੇ ਨੰਬਰ ਤੇ ਕੱਟਾ ਤੇ ਮਗਰ 2 ਨੰਬਰ, ਮਗਰ 3 ਨੰਬਰ, ਇਹ ਵੇ ਜਿਵੇਂ 4, 5, 6, 7, 8, 9, 10 ਨੰਬਰ, ਤਕਰੀਬਨ ਸਾਰੇ ਦੇ ਸਾਰੇ ਕੱਟੇ ਰਿੰਗ 'ਚ ਗੇੜਾ ਲਾ ਰਹੇ ਨੇਗੇ। ਦੇਖ ਸਕਦੇ ਹੋ ਮੇਲੇ ਦੀ ਰੌਣਕ ਦੇਖੋ ਜੀ, ਬਹੁਤ ਸੋਹਣਾ ਮੇਲਾ ਹੋ ਜਾਂਦਾ। ਸਾਰਾ ਮਾਨਸਾ ਜ਼ਿਲ੍ਹਾ, ਕੋਟੜਾ ਕਲਾਂ, ਪੂਰਾ ਪੰਜਾਬ ਵਧਾਈ ਦਾ ਪਾਤਰ ਆ ਜੀ।
ਸਾਰੇ ਪਸ਼ੂ ਪਾਲਕ ਭਰਾ, ਇਹਨਾਂ ਦਾ ਹੌਸਲਾ ਉਹ ਮਾੜੀ ਜੀ ਤਾੜੀ ਦਾ ਮਾਰ ਦਿਓ ਯਾਰ।
ਦੇਖੋ ਜੀ, ਇਹ ਕੱਟੇ ਦੋ ਦੰਦ ਕੈਟਾਗਰੀ 'ਚ ਮੇਲਾ ਜਿੱਤੇ ਜੀ। ਇਹ ਇਕੱਲੇ ਇਕੱਲੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਕਬੱਡੀ ਪਲੇਅਰਾਂ ਨੂੰ ਦੇਖੋ ਯਾਰ, ਰੂਹ ਖੁਸ਼ ਹੋਈ ਪਈ ਆ, ਗੇੜੇ ਲੱਗੀ ਜਾਂਦੇ ਨਾ ਨਾਲ ਦੀ ਨਾਲ।
ਝੋਟੇ ਹੁੰਦੇ ਕਿ ਕੱਟੂ ਨੇ, ਇਹ ਝੋਟਿਆਂ ਦੇ ਦਰਸ਼ਨ ਕਰਦੇ ਪਾਲਕ ਖੂਬ।
ਦੇਖੋ ਜੀ, ਇਹ ਸਾਰੇ ਕੰਟੀਨਿਊ ਲਗਾਤਾਰ ਜਿਹੜੇ ਨੰਬਰ ਝੋਟੇ ਨੇ ਜਿੱਤੇ ਨੇਗੇ, ਉਸ ਤਰ੍ਹਾਂ ਗੇੜੇ ਕੱਢ ਰਹੇ ਨੇਗੇ।
ਬਾਈ ਮੇਰੇ ਵੀਰ ਚੱਕ ਦੇ ਬੜੀ ਰਾਤ ਗੋਲ ਖਵਾ ਲਿਆ, ਖੋਲ ਦੇ ਖੋਲ ਦੇ ਹੁਣ ਤਾਂ
ਤੇ ਨਾਲ ਤਾੜੀਆਂ ਦੀ ਗੂੰਜ ਦੇਖੋ, 50 ਦੇ ਇਕੱਠ ਦੇਖੋ ਭਰਾਵਾਂ ਦਾ ਕਿੰਨਾ ਯਾਰ, ਗੱਲ ਤਾਂ ਇਹ ਮੇਨ ਆ ਨਾ।
ਨੰਬਰ ਦਾ ਕਚਹਿਰੀ ਘਰੇ ਜਾ ਕੇ ਤੇ ਬਣਾ ਕੇ ਮਾਰੀ ਖੋਲ ਦੇ ਰਾਮ
ਸੋ ਬਾਕੀ ਹੁਣ ਆਪਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਕਰਾਵਾਂਗੇ ਆਪਾਂ, ਜੁੜੇ ਰਹੋ ਵੀਡੀਓ ਦੇ ਨਾਲ ਲਾਸਟ ਤੱਕ। ਲਓ ਜੀ, ਇਹ ਕੱਟਾ 3 ਨੰਬਰ ਤੇ, ਬਾਈ ਨਾਲ ਕਰਾਉਣਾ ਗੱਲਬਾਤ।
ਜਿਨ੍ਹਾਂ ਨੇ ਪਰਸੋਂ ਤੋਂ ਲੈ ਕੇ ਦੋ ਰੋਜ਼ ਵਿਜ਼ਿਟ ਕੀਤੀ ਹੈ।
ਬਾਈ ਜੀ ਸਤਿ ਸ੍ਰੀ ਅਕਾਲ ਜੀ,
ਲਓ ਜੀ,
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ ਹੋਗੇ?
ਮੈਂ ਜੈਕਾਰਾ ਛੱਡਣ ਲੱਗਿਆ ਜੱਜ ਸਾਹਿਬਾਂ ਦੇ ਨਾਮ
ਭੀਖੀ ਬਾਈ, ਭੀਖੀ।
ਭੀਖੀ।
ਤੇ।
ਹਾਂ ਹਾਂ ਬਾਈ।
ਲੱਖ
ਕਿਹੜੇ ਤੀਜੇ ਨੰਬਰ ਤੇ ਆਏਗਾ?
ਹਾਂ
ਦੀ ਗੱਡੀ ਦੀ
ਤੁਹਾਨੂੰ ਮੁਬਾਰਕਾਂ
ਹਾਂ ਬਾਈ,
ਅਨਾਰਗੀ ਠੰਡਾ
ਪਹਿਲਾਂ ਤਾਂ।
ਵਾਹ, ਤੁਹਾਨੂੰ ਵੀ ਮੁਬਾਰਕਾਂ ਬਾਈ।
ਕਿਹੜੇ ਸਾਹ ਦਾ ਬੱਚਾ ਇਹ?
ਮੰਨਿਓ ਦਾ ਸਹਾਰ ਵਾਲੇ ਦਾ, ਸਹਾਰ ਵਾਲੇ ਦਾ।
ਅਭਿਮਨੂ ਦਾ, ਘਰ ਦਾ।
ਹਾਂ ਬਾਈ।
ਤੇ ਮਾਂ ਦੁੱਧ ਕਿੰਨਾ ਕਹਿੰਦਾ?
17 ਪਲੱਸ ਆ ਬਾਈ।
17 ਪਲੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਪਸ਼ੂ ਹੈ ਘਰ ਚ?
ਹਾਂਜੀ ਬਾਈ,
ਕਿੰਨੇ ਕੁ ਪਸ਼ੂ ਹੈ?
ਜੈਕਾਰਾ ਸਾਡੇ ਮਾਨਯੋਗ ਜੱਜ ਸਾਹਿਬ
ਹੈਗਾ ਬਾਈ 7-8।
ਠੀਕ ਆ, ਪਹਿਲੀ ਵਾਰ ਆਇਆ ਮੇਲੇ ਤੇ?
ਡਾਕਟਰ ਅਮਰੀਕ ਸਿੰਘ ਜੀ,
ਹਾਂ ਬਾਈ, ਪਹਿਲੀ ਵਾਰੀ ਆਇਆ।
ਪਹਿਲੀ ਵਾਰ ਜਿੱਤ ਗਏ।
ਰਿਟਾਇਰਡ ਜੁਆਇੰਟ ਡਾਇਰੈਕਟਰ
ਹਾਂ,
ਠੀਕ ਆ, ਠੀਕ ਆ, ਧੰਨਵਾਦ ਵੀਰੇ ਤੇਰਾ।
ਪਸ਼ੂ ਪਾਲਣ ਵਿਭਾਗ
ਧੰਨਵਾਦ ਬਾਈ।
ਕੱਟਾ ਦਿਖਾ ਦਈਏ ਤੁਹਾਨੂੰ ਆਪਾਂ ਕਿਸਾਨ
ਡਾਕਟਰ ਖੁਸ਼ਵੰਤ ਸਿੰਘ ਜੀ,
ਕਿਹੜਾ ਚੈਨਲ?
Bhag Singh Farm ਦੇ ਨਾਂ ਤੇ ਜੀ।
ਰਿਟਾਇਰਡ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਫਿਰੋਜ਼ਪੁਰ ਅਤੇ ਉਹਨਾਂ ਦੇ ਸਾਥ ਦੇ ਜਿੰਨੇ ਵੀ ਭਰਾ ਆਏ ਸੀ ਉਹਨਾਂ ਦੇ ਲਈ ਹੈ।
ਆ ਦੇਖੋ ਜੀ, 3 ਨੰਬਰ ਕੱਟਾ ਜੀ। ਉਸ ਤੋਂ ਬਾਅਦ ਤੁਹਾਨੂੰ 4, 2, ਜਿਵੇਂ ਜਿਵੇਂ ਟਾਈਮ ਲੱਗੀ ਚੱਲੂਗਾ। ਇਹ ਕੱਟਾ ਜੀ ਅਭਿਮਨਿਊ ਦਾ 3 ਨੰਬਰ ਤੇ।
ਸੋ ਅਸੀਂ ਐਸੋਸੀਏਸ਼ਨ ਵੱਲੋਂ
ਠੀਕ ਹੈ, ਇਹਦੇ ਨਾਲ ਬਾਈ ਗੱਲਬਾਤ ਕਰਾਈ ਆਪਾਂ। ਬਾਪੂ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਜੀ?
ਸਤਿ ਸ੍ਰੀ ਅਕਾਲ ਜੀ। ਖੀਵਾ ਖੁਰਦ ਤੋਂ।
ਸਾਡੇ ਕਮੇਟੀ ਮੈਂਬਰ ਡਾਕਟਰ ਜੀ ਮਾਣਾ,
ਚੌਥੇ ਨੰਬਰ ਤੇ ਆਇਆ ਕੱਟਾ, ਤੁਹਾਨੂੰ ਵਧਾਈਆਂ ਪਹਿਲਾਂ ਤਾਂ ਜੀ।
ਸਭ ਨੂੰ ਵਧਾਈ
ਤੇ ਪਹਿਲੀ ਵਾਰੀ ਆਇਆ ਮੇਲੇ ਤੇ?
ਡਾਕਟਰ ਗਗਨ ਚਹਿਲ, ਜੋ
ਪਹਿਲੀ ਵਾਰੀ।
ਖੁਸ਼ ਹੋ ਪੂਰਾ?
ਜਗਸੀਰ ਸਿੰਘ ਜੀ ਖਿਆਲਾ,
ਠੀਕ ਆ, ਤੇ ਹੁਣ ਮੇਲੇ ਤੇ ਆਇਆ ਕਰੋ ਬਾਈ ਦੁਬਾਰਾ ਹੁਣ।
ਤੇ
ਹਾਂ ਹਾਂ, ਆਇਆ ਕਰਾਂਗੇ।
ਕਿਹੜੇ ਸਾਹ ਦਾ ਬੱਚਾ ਇਹ?
ਉਹ ਸਪੈਸ਼ਲ ਤੌਰ ਤੇ ਇਨਵਾਈਟ ਕਰਕੇ ਲੈ ਕੇ
ਥਲੀ ਦਾ।
ਖਲੀ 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 ਦਾ,
ਆਉਣਗੇ ਸਾਡੇ ਡਾਕਟਰ ਸਾਹਿਬਾਨ
ਹਾਂ,
ਖਲੀ ਬੁੱਲ ਦਾ ਬੱਚਾ ਗਾ ਜੀ।
ਡਾਕਟਰ ਜੀਵਨ ਗੁਪਤਾ ਜੀ ਨੂੰ।
ਇਹਦੀ ਮਾਂ ਦੁੱਧ ਕਿੰਨਾ ਹੈਗਾ?
ਉਹ
22 ਕਿਲੋ।
22 ਕਿਲੋ।
5 ਮਿੰਟਾਂ ਦੇ ਲਈ ਪਸ਼ੂਆਂ ਦੇ ਲਈ ਸਪੈਸ਼ਲ ਗੱਲਾਂ
ਕਿੰਨੇ ਕੁ ਪਸ਼ੂ ਘਰ ਚ?
ਪੰਜ ਛੇ ਪਸ਼ੂ ਨੇ।
ਬਾਤਾਂ ਤੁਹਾਡੇ ਨਾਲ ਕਰਨਗੇ
5-6 ਪਸ਼ੂ ਹੈਗੇ।
ਹਾਂ।
ਠੀਕ ਆ, ਠੀਕ ਆ, ਤੇ ਠੀਕ ਆ, ਧੰਨਵਾਦ ਬਾਪੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਡਾਕਟਰ ਜੀਵਨ ਗੁਪਤਾ ਜੀ। ਬੇਨਤੀ ਹੈ ਸਾਡੇ ਕਮੇਟੀ ਮੈਂਬਰ ਪਵਿੱਤਰ ਦੀ ਮਾਨਾ ਡਾਕਟਰ ਗਗਨ ਚਹਿਲ ਨੂੰ।
ਤੁਹਾਨੂੰ ਕੱਟਾ ਦਿਖਾ ਦੇ, ਖਲੀ ਦਾ ਬੱਚਾ ਜੀ। ਇਹ ਆਇਆ 4 ਨੰਬਰ ਤੇ, ਦੋ ਦੰਦ ਕੈਟਾਗਰੀ ਦੇ ਵਿੱਚ। ਕੱਟੇ ਦੀ ਬਣਤਰ ਦੇਖ ਸਕਦੇ ਹੋਗੇ।
ਸਾਡੇ ਗਰਾਊਂਡ ਦੇ ਵਿੱਚ ਬੂਟਾ ਰਾਜਵਾਨ
ਹੁਣ ਤੁਹਾਨੂੰ ਜਿਹੜਾ ਦੂਜਾ ਨੰਬਰ।
ਜਿੱਤਿਆ ਝੋਟੇ ਨੇ, ਸੌਰੀ, ਦੋ ਦੰਦ ਕੈਟਾਗਰੀ ਵਿੱਚ ਚੌਥਾ ਨੰਬਰ ਆ ਜੀ। ਪਿੱਠ ਪੁੱਠ ਦੀ ਬਣਤਰ ਦੇਖੋ ਜੀ, ਇੱਥੋਂ ਦੇਖੋ ਜੈਡ ਬਲੈਕ ਸੋਹਣੇ ਪਿੱਠ ਪੁੱਠ ਦੀ ਬਣਤਰ ਆ ਜੀ ਕੱਟੇ ਦੀ। ਤੇ ਹੁਣ ਆਪਾਂ ਤੁਹਾਨੂੰ ਨਾਲ ਜਿਵੇਂ ਜਿਵੇਂ ਨੰਬਰ ਆਪਾਂ ਨੂੰ ਮਿਲ ਜਾਣਗੇ, ਤੁਹਾਨੂੰ ਆਪਾਂ ਗੱਲਬਾਤ ਕਰਾਵਾਂਗੇ ਬਾਈਆਂ ਦੇ ਨਾਲ।
ਇੱਕ ਵਾਰ ਤਾੜੀਆਂ ਦੇ ਨਾਲ ਸਵਾਗਤ ਕਰਦੇ ਡਾਕਟਰ ਜੀਵਨ ਗੁਪਤਾ ਜੀ, ਨੌਜਵਾਨ ਯੂਥ ਆਗੂ ਸਾਡਾ ਭਰਾ ਜਸਵਿੰਦਰਵੀਰ ਸਿੰਘ ਚਹਿਲ ਭੋਪਾਲ ਤੋਂ ਪਹੁੰਚਿਆ, ਉਹਨਾਂ ਦੇ ਨਾਲ ਗ੍ਰਾਮ ਪੰਚਾਇਤ ਕੋਟੜਾ ਕਲਾਂ,
ਲਓ ਜੀ, ਆਹ ਕੱਟਾ ਹੈਗਾ ਦੂਜੇ ਨੰਬਰ ਤੇ, ਇਹ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਹੈ ਭਰਾ?
ਸੂਚ ਪਿੰਡ ਆ ਬਾਈ।
ਉਹਨਾਂ ਦੇ ਨਾਲ
ਸੂਚ ਪਿੰਡ ਟਿੱਖ ਦੇ ਨਾਲ।
ਹਾਂ, ਡਿੱਕ ਦੇ ਨਾਲ ਬਾਈ।
ਸਾਡੇ ਸਰਪੰਚ ਸਾਹਿਬ ਗੁਰਜੋਤ ਸਿੰਘ ਟੋਨੀ
ਦੂਜੇ ਨੰਬਰ ਤੇ ਆ ਗਿਆ, ਵਧਾਈਆਂ ਤੈਨੂੰ ਬਹੁਤ
ਹਾਂ, ਦੂਜੇ ਨੰਬਰ
ਜੀ ਆਪਣੇ ਵੱਲੋਂ ਉਹਨਾਂ ਦਾ welcome
ਬਹੁਤ। ਕਿਹੜੇ
ਵਧਾਈਆਂ ਬਾਈ।
ਕਰਦੇ ਹਾਂ।
ਸਾਹ ਦਾ ਇਹ?
ਇਹ 75 77 ਦਾ ਬਾਈ।
75 77 ਦਾ ਹੈਗਾ। ਤੇ ਘਰ ਚ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਮੇਰੇ ਕੋਲ ਹੈਗਾ 4-5 ਪਸ਼ੂ।
ਮੁਰਾ ਦੀ ਹੈ। ਤੇ ਮੇਲੇ ਤੇ ਕਿੰਨੀ ਵਾਰ ਆਏ ਹੋਗੇ?
ਹਾਂ, ਮੋਹਰਾ ਦੀ ਹੈ। ਮੇਲੇ ਤੇ ਪਹਿਲੀ ਵਾਰ ਆਇਆ ਸੀ ਬਾਈ ਯਾਰ।
ਸਾਰੇ ਬੰਦੇ ਪਹਿਲੀ ਵਾਰ ਆ ਗਏ।
ਹਾਂ ਹਾਂ, ਪੂਰੇ ਬਾਈ, ਪੂਰੇ ਬਾਈ।
ਖੁਸ਼ ਹੋ ਪੂਰੇ ਰਿਜ਼ਲਟ ਤੋਂ? ਜਮਾ ਸਹੀ ਫੈਸਲਾ।
ਅੱਜ ਵਾਲੇ ਵੀਰਾਂ ਨੂੰ ਬੇਨਤੀ ਜੀ, ਇੱਕ ਲਾਈਨ ਦੇ ਵਿੱਚ ਸਾਰੇ ਝੋਟਿਆਂ ਨੂੰ ਲੈ ਜਾਣ।
ਤੇ ਕੀ ਖਾ ਖਰਾਕ ਪਾਉਣੇ ਦਾ? ਕੀ ਖਾ ਕੀ ਪਾਉਣਾ ਖਰਾਕ ਇਹਦੀ?
ਖਲ ਬਸ ਸਾਦਾ ਹੀ ਖਾਣ ਉਹੀ ਹੈ ਬਾਈ, ਬਸ ਨਾਰਮਲ ਖੁਰਾਕ।
ਨਾਰਮਲ ਖੁਰਾਕ। ਠੀਕ ਆ, ਠੀਕ ਆ। ਤੇ ਦੇਖ ਸਕਦੇ ਹੋ ਬਾਈ, ਤੇ ਆਉਣ ਵਾਲੇ ਸਮੇਂ 'ਚ ਫਿਰ ਹੁਣ ਮੇਲੇ ਦਾ ਭਾਗ ਲਿਆ ਕਰਾਂਗੇ ਆਪਾਂ। ਉਹ ਜਦੋਂ ਪਹਿਲੀ ਵਾਰ ਆ ਕੇ ਮਾਣ ਸਤਿਕਾਰ ਮਿਲਿਆ ਨਾ, ਤੇ ਮੇਲੇ ਦਾ ਪ੍ਰਬੰਧ ਕਿਵੇਂ ਲੱਗਿਆ?
ਹਾਂ ਹਾਂ ਬਾਈ, ਹੁਣ ਤਾਂ ਹਾਂ ਹਾਂ ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ ਪ੍ਰੋਗਰਾਮ।
ਬਹੁਤ ਸੋਹਣਾ ਲੱਗਿਆ ਨਾ, ਸਹੀ ਫੈਸਲੇ ਹੋਏ ਅਗਲੇ।
ਲਓ ਜੀ, ਆਹ ਹੁੰਦੀ ਹੈ ਬਰਾਦਰੀ, ਇੱਕ ਵੱਡਾ
ਠੀਕ ਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ। ਤੇ ਮੋਬਾਈਲ ਨੰਬਰ ਬੋਲ ਦਿਓ।
98727
ਹਾਂਜੀ,
ਐਲਾਨ ਕਰਨ ਲੱਗੇ ਆ।
98727 58972।
ਸਾਡੇ ਸਰਪੰਚ ਸਾਹਿਬ ਗੁਰਜੋਤ ਸਿੰਘ ਟੋਨੀ ਸਮੁੱਚੀ ਪੰਚਾਇਤ ਮੈਂਬਰਾਂ ਵੱਲੋਂ ਸਮੁੱਚੀ ਪੰਚਾਇਤ 51,000 ਰੁਪਇਆ ਸਾਡੀ ਇਸ ਐਸੋਸੀਏਸ਼ਨ ਨੂੰ ਦੇਣ ਲੱਗਿਆ ਜੀ।
ਠੀਕ ਆ, ਠੀਕ ਆ, ਧੰਨਵਾਦ ਵੀਰੇ। ਮੈਂ ਤੋਰ ਕੇ ਦਿਖਾ ਦਿਓ ਕੱਟਾ। ਇਹ ਆਈ ਦੂਜੇ ਨੰਬਰ 75 75 ਦਾ ਕੱਟਾ ਗਾ ਜੀ, ਦੇਖ ਸਕਦੇ ਹੋਗੇ ਬਹੁਤ ਹੀ ਸੋਹਣਾ ਕੱਟਾ ਗਾ ਜੀ। ਠੀਕ ਆ ਵੀਰੇ, ਮੋੜ ਦੋ ਮੋੜ ਇਧਰ ਨੂੰ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਪਹਿਲੇ ਨਾਲ ਪੰਜਵੇਂ ਜਿਵੇਂ ਜਿਵੇਂ ਨੰਬਰ ਲੱਗੇ ਜਾਣਗੇ ਤੁਹਾਨੂੰ ਗੱਲਬਾਤ ਕਰਾਵਾਂਗੇ ਬਾਈਆਂ ਦੇ ਨਾਲ ਆਪਾਂ।
ਅਸੀਂ ਗੁਰਜੋਤ ਸਿੰਘ ਟੋਨੀ ਸਮੁੱਚੇ ਪੰਚਾਇਤ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਓ ਦੇਖੋ ਜੀ, ਇਹ ਕੱਟਾ ਹੈਗਾ ਜੀ ਦੂਜੇ ਨੰਬਰ ਵਾਲਾ 75 75 ਦਾ।
51,000 ਦਾ ਐਲਾਨ ਕਰਤਾ ਜੀ ਪੰਚਾਇਤ।
ਲਓ ਜੀ, ਆਹ ਕੱਟਾ ਹੈਗਾ 8ਵੇਂ ਨੰਬਰ ਤੇ।
ਸਾਡੇ ਵੀਰ ਜਸਵਿੰਦਰਵੀਰ ਸਿੰਘ ਭੋਪਾਲ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸਤਿ ਸ੍ਰੀ ਅਕਾਲ।
ਇੱਕ 4 ਵਜੇ ਜੀ
ਮਹਿਮਾ ਸਰਜਾ ਜੀ।
ਮਹਿਮਾ ਸਰਜਾ।
ਵੀਰਾ ਸਿੰਘ ਵੱਲੋਂ ਕੂਪਨ ਕੱਢੇ ਜਾਣੇ, ਜਿਹੜੇ ਰਹਿ ਗਏ ਉਹ ਕੂਪਨ ਪਾ ਲਓ।
ਤੇ ਕਿਹੜੇ ਸਾਹ ਦਾ ਬੱਚਾ ਇਹ?
ਇਹ ਨਵਾਬ ਦਾ, ਨਵਾਬ ਦਾ ਜੀ।
ਨਵਾਬ ਦਾ।
ਉਹ
ਠੀਕ ਆ। ਤੇ ਫੈਸਲਾ ਕਿਵੇਂ ਲੱਗਿਆ?
ਮਤਲਬ ਠੀਕ ਸੀ ਫੈਸਲਾ, ਬਹੁਤ ਵਧੀਆ।
6 ਇਨਾਮ ਕੱਢਣਗੇ ਜੀ ਵੀਰਾ ਸਿੰਘ ਵਾਲੇ, ਇੱਕ ਨੰਬਰ
ਸਹੀ ਹੈ ਨਾ? ਤੁਹਾਨੂੰ ਲੱਗਦਾ ਵੀ ਤੁਹਾਡਾ ਕੱਟਾ 8ਵੇਂ ਨੰਬਰ ਵਾਲਾ ਹੀ ਸੀਗਾ?
ਹਾਂਜੀ,
ਸਥਾਨ ਤੇ ਉਹਨਾਂ ਕੋਲ ਪਹੁੰਚ ਜਿਓ 4 ਵਜੇ।
ਜਿਹੜੇ ਕੱਟਾ ਜਿੱਤਿਆ ਸਭ ਤੋਂ ਮੂਹਰੇ ਲੱਗੇ ਗਏ, ਜੋ ਮੂਹਰੇ ਵਾਲੇ ਸੀ ਆਪਣਾ ਕੱਟਾ 8ਵੇਂ ਨੰਬਰ ਵਾਲਾ ਹੀ ਸੀਗਾ।
ਹਾਂਜੀ, 8ਵੇਂ ਨੰਬਰ ਤੇ।
ਅਸੀਂ
ਸਹੀ ਹੈ ਫੈਸਲਾ ਨਾ?
ਸਹੀ ਹੈ ਜੀ।
ਠੀਕ ਆ, ਬਹੁਤ ਖੁਸ਼ ਹੈਗਾ।
ਬੜਾ ਮਾਣ ਮਹਿਸੂਸ ਕਰਦੇ ਹਾਂ ਕਰਦੇ ਹੋਏ
ਪਹਿਲੀ ਵਾਰ ਆਇਆ ਮੇਲੇ ਤੇ।
ਪਹਿਲੀ ਵਾਰੀ ਹੈ ਜੀ।
ਕਿ ਕੋਟੜਾ ਕਲਾਂ ਦੀ ਗ੍ਰਾਮ
ਠੀਕ ਆ। ਤੇ ਇਹ ਆ ਗਿਆ ਨਵਾਬ ਦਾ ਨਾ।
ਨਵਾਬ
ਕਿੰਨੇ ਕੁ ਪਸ਼ੂ ਆ ਘਰ ਚ ਆਪਣੇ ਕੋਲੇ?
ਪੰਚਾਇਤ ਵੱਲੋਂ 21,000 ਰੁਪਏ ਦੀ
ਪੰਜ ਕੁ ਪਸ਼ੂ ਹੈ ਜੀ।
ਪੰਜ ਕੁ ਮੁਰਾ ਦੀ ਹੈਗੇ।
ਮਦਦ
ਮੋਰਾ
ਤੇ ਆਉਣ ਵਾਲੇ ਸਮੇਂ 'ਚ ਮੇਲਿਆਂ 'ਚ ਫਿਰ ਆਇਆ ਕਰੋਗੇ ਹੁਣ?
ਇਸ ਐਸੋਸੀਏਸ਼ਨ ਨੂੰ ਕੀਤੀ ਗਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਸ ਹੁਣ ਤੋਂ ਆਇਆ ਕਰਾਂਗੇ।
ਹਾਂ, ਹੁਣ ਇਹ ਦੱਬ ਕੇ ਖਰਾ ਜਾਓ। 8ਵੇਂ ਚ ਆ ਗਿਆ, 8ਵੇਂ ਚ ਕਰੀਮ ਹੀ ਆਏ।
ਅੱਜ ਝੋਟੇ ਵਾਲੇ ਵੀਰਾਂ ਨੂੰ ਬੇਨਤੀ ਜੀ, ਇੱਕ ਸਾਈਡ ਤੇ ਸਾਰੇ ਝੋਟੇ ਲਾ ਲਓ।
ਇਹ ਪਹਿਲੇ ਦੂਜੇ ਚੀਜ਼ ਦਾ ਕੋਈ ਫਰਕ ਨਹੀਂ, ਇਹ 10 ਆ ਗਏ, ਇਹ ਚੰਗੇ ਨਿਕਲੇ ਵੇ ਨਾ।
ਵੀਰ ਜੀ, ਬਾਈ ਜੀ,
ਚੰਗੇ ਚੰਗੇ।
ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ ਸੱਦਾ ਦੇਣ ਵਾਸਤੇ।
ਬਾਈ ਜੀ, ਮੇਰੀ ਗੱਲ ਵੀ ਸੁਣੋ ਯਾਰ।
ਤੋਰ ਦੋ ਜੀ, ਲਓ ਜੀ, ਤੋਰ ਕੇ ਦਿਖਾ ਫਿਰ ਤੋਰ ਕੇ।
ਆਹ ਝੋਟੇ ਸਾਰੇ ਇੱਕ ਲਾਈਨ ਤੇ ਕਰ ਲਓ। ਆਪਣੇ ਰਿੰਗ ਦੇ ਵਿੱਚ ਅੱਜ ਦੇ ਦੁੱਧ ਚਵਾਈ ਦੇ ਵਿੱਚ ਚੈਂਪੀਅਨ ਰਹੀਆਂ ਮੱਝਾਂ ਇਸ ਰਿੰਗ 'ਚ ਆਉਣਗੀਆਂ ਜੀ।
ਲਓ ਜੀ, ਦੇਖ ਸਕਦੇ ਹੋ ਇਹ ਆਏ ਜੀ 8ਵੇਂ ਨੰਬਰ ਤੇ ਨਵਾਬ ਦਾ ਕੱਟਾ ਜੀ, ਬਹੁਤ ਸੋਹਣਾ ਕੱਟਾ ਮਹਿਮੇ ਸਰਜ ਤੋਂ। ਅੱਗੇ ਤੁਹਾਨੂੰ ਪਹਿਲੇ ਨਾਲ ਹੋਰ ਸਾਰੇ ਬਾਈਆਂ ਨਾਲ ਗੱਲਬਾਤ ਕਰਾਉਣੇ ਆਪਾਂ।
ਉਹ ਵੀ ਟੋਕਨ ਦਰਸ਼ਨ ਕਰਨਾ ਕਿਹੜੀਆਂ ਮੱਝਾਂ ਨੇ, ਕਿੰਨੇ ਕਿੰਨੇ ਦੀ ਸਾਂਝ ਪਾਉਣਗੇ ਡਾਕਟਰ ਜੀਵਨ ਗੁਪਤਾ।
ਇਹ ਕੱਟਾ ਬਾਈ ਜੀ 9ਵੇਂ ਨੰਬਰ ਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਭਰਾ?
ਸਤਿ ਸ਼੍ਰੀ ਅਕਾਲ। ਖੱਟੜਾ ਪਿੰਡ ਆ ਵੀਰੇ।
ਖੱਟੜਾ।
ਹਾਂ, ਲੁਧਿਆਣਾ ਜ਼ਿਲ੍ਹਾ ਵੀਰੇ।
ਠੀਕ ਹੈ, 9ਵਾਂ ਨੰਬਰ ਹੈ।
ਹਾਂਜੀ ਵੀਰੇ।
ਪਹਿਲਾਂ ਤੁਹਾਨੂੰ ਮੁਬਾਰਕਾਂ ਤੁਹਾਡੇ ਪਸ਼ੂ ਜਿੱਤਣ ਦੀਆਂ। ਤੇ ਕਿਹੜੇ ਸਾਹਨ ਦਾ ਬੱਚਾ ਇਹ?
ਹੁਣ ਵੀਰੇ ਮੋਦੀ ਦਾ ਵੀਰੇ।
ਇਹ ਮੋਦੀ ਦਾ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਹੈਗਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ
ਮਾਂ ਦਾ ਦੁੱਧ ਵੀਰੇ 19 ਕਿਲੋ ਵੀਰੇ।
19। ਕਿੰਨੇ ਘਰ ਚ ਕਿੰਨੇ ਕੁ ਪਸ਼ੂ ਹੈ?
ਜਿਹੜੀ ਸਾਡੀ ਪ੍ਰਬੰਧਕ ਕਮੇਟੀ ਹੈ,
ਹੈਗਾ ਵੀਰੇ 10 15।
10 15।
ਬਹੁਤ ਬਹੁਤ ਵਧਾਈਆਂ ਉਹਨਾਂ ਨੂੰ,
ਤੇ ਮੇਲੇ 'ਚ ਕਿੰਨੀ ਵਾਰ ਆਏ ਹੋਗੇ?
ਤੀਜੀ ਵਾਰ ਵੀਰੇ।
ਔਰ ਸਾਡੇ
ਤੀਜੀ ਆ। ਪਹਿਲਾਂ ਕਿਹੜੇ 'ਚ ਗਏ ਸੀਗੇ?
ਪਹਿਲਾਂ ਚੜੈਕ ਤੋਂ ਜੇਤੂ ਰਿਹਾ ਵੀਰੇ।
ਸਾਰੇ ਪਸ਼ੂ ਜਿਹੜੇ ਵੀਰ ਹੈਗੇ,
ਕਿਹੜੇ ਨੰਬਰ ਸੀ ਉੱਥੇ ਦਾ?
ਸੱਤਵਾਂ ਨੰਬਰ ਸੀ ਵੀਰੇ।
ਇਹਨਾਂ ਨੂੰ ਵੀ
ਸੱਤਵਾਂ।
ਹਾਂਜੀ।
ਬਹੁਤ ਬਹੁਤ ਬਹੁਤ
ਠੀਕ ਆ, ਠੀਕ। ਉਦੋਂ ਉੱਥੇ ਖੀਰਾ ਸੀ ਕਿ ਦੋ ਦੰਦ?
ਖੀਰਾ ਖੀਰਾ ਵੀਰੇ।
ਵਧਾਈਆਂ, ਕਿਉਂਕਿ ਮੇਲਾ ਬਹੁਤ ਜ਼ਿਆਦਾ ਵਧੀਆ ਲੱਗਿਆ,
ਖੀਰਾ। ਤੇ ਉਦੋਂ ਪਹਿਲਾਂ ਧਨੌਲੇ, ਉੱਥੇ ਕੀ
ਧਨੌਲੇ ਵੀ ਗਏ ਵੀਰੇ,
ਬਹੁਤ ਜ਼ਿਆਦਾ ਵਧੀਆ
ਸੀ?
ਉਹ ਤਾਂ ਨਹੀਂ ਬਣੇ ਵੀਰੇ।
ਲੱਗਿਆ।
ਅੱਛਾ ਠੀਕ, ਦੋ ਜੇ ਨਵੇਂ ਲੱਗੇ ਹੋਗੇ।
ਸੋ ਸਾਡੇ ਜੱਜ ਸਾਹਿਬਾਨ ਡਾਕਟਰ
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਜਸਵੰਤ, ਡਾਕਟਰ ਅਮਰੀਕ ਸਿੰਘ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਦੇਖ ਸਕਦੇ ਹੋ ਬਾਈ ਜੀ, ਮੋਦੀ ਦਾ ਕੱਟਾ ਹੈਗਾ। ਤੋਰ ਕੇ ਦਿਖਾ ਦੀ ਬਾਈ ਆਪਾਂ।
ਬੜੀ ਔਖੀ ਤੇ ਬਹੁਤ ਵਧੀਆ ਜੱਜਿੰਗ ਇਹਨਾਂ ਨੇ ਕੀਤੀ।
9ਵੇਂ ਨੰਬਰ ਤੇ ਜੀ। ਤੇ ਬਹੁਤ ਬਾਈ ਨੇ ਤਕਰੀਬਨ ਸਾਰੇ ਭਰਾ ਨਵੇਂ ਮਿਲਣਗੇ ਤੁਹਾਨੂੰ, ਜਿੰਨੇ ਕੁ ਮਿਲਣਗੇ।
ਬਾਕੀ ਸਾਡੇ ਮਿੱਤਰ ਜਿਹੜੇ ਹਰਿਆਣੇ ਤੋਂ ਜਾਂ ਹੋਰ ਸਟੇਟਾਂ ਤੋਂ ਆਏ ਹੋਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਵੀ ਇੰਨਾ ਵਧੀਆ ਮੇਲਾ ਜਿਹੜਾ ਹੈਗਾ ਇਹ ਤੁਹਾਡੇ ਪਸ਼ੂ ਪਾਲਕਾਂ ਬਿਨਾਂ ਨਹੀਂ ਲੱਗ ਸਕਦਾ।
ਤੇ ਇੱਕ ਦੋ ਮੇਲੇ ਲੜਿਆ 6ਵੇਂ 7ਵੇਂ ਨੰਬਰਾਂ ਦੇ ਵਿੱਚ। ਇਹ ਕੱਟਾ ਹੈਗਾ ਜੀ ਮੋਦੀ ਦਾ 9ਵੇਂ ਨੰਬਰ ਤੇ। ਤੇ ਬਾਕੀ ਬਾਈ ਨਾਲ ਆਪਾਂ ਹੋਰ ਗੱਲਬਾਤ ਕਰਾ ਦਾਂਗੇ। ਤੇ ਫਿਰ ਆਉਣ ਵਾਲੇ ਸਮੇਂ 'ਚ ਫਿਰ ਹੁਣ ਮੇਲੇ ਤੇ ਆਇਆ ਕਰੋਗੇ ਪੱਕਾ?
ਹਾਂਜੀ ਹਾਂਜੀ, ਜ਼ਰੂਰ ਵੀਰੇ।
ਠੀਕ ਆ। ਕੋਈ ਨਵੇਂ ਭਰਾਵਾਂ ਨੂੰ ਸੁਨੇਹਾ?
ਬਾਕੀ ਇੱਕ ਬੜੀ ਖੁਸ਼ੀ ਦੀ ਗੱਲ ਮੈਂ
ਜ਼ਰੂਰ ਲੱਗੋ ਜੀ ਨਵੇਂ ਮੁੰਡੇ, ਬਰੀਡਿੰਗ ਕਰੋ ਜੀ।
ਠੀਕ ਆ, ਠੀਕ ਆ, ਠੀਕ ਆ। ਸੋ ਧੰਨਵਾਦ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਇਹ ਕੱਟਾ ਹੈਗਾ ਜੀ 6 ਨੰਬਰ ਤੇ, ਬਾਈ ਨਾਲ ਗੱਲਬਾਤ ਕਰਾਉਣੇ ਹੈਗੇ। ਬਾਈ ਜੀ, ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ ਜੀ। ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਪਿੰਡ ਰਾਏਪੁਰ ਜੀ, ਜ਼ਿਲ੍ਹਾ ਮਾਨਸਾ, ਨਾਮ ਗੁਰਦੀਪ ਸਿੰਘ ਸਨ ਆਫ ਦਰਸ਼ਨ ਸਿੰਘ।
ਠੀਕ ਹੈ।
ਹਾਂਜੀ।
ਤੇ ਕੱਟਾ ਆਪਣਾ 6ਵੇਂ ਨੰਬਰ ਤੇ ਲੱਗਿਆ ਇਹ? ਕਿਹੜੇ ਸਾਹ ਦਾ ਬੱਚਾ ਇਹ?
ਹਾਂਜੀ, 6 ਮਹੀਨੇ। ਇਹ ਹੈਗਾ ਜੀ M29 ਦਾ।
M29 ਦਾ। ਫੈਸਲੇ ਤੋਂ ਖੁਸ਼ ਹੋ?
ਹਾਂਜੀ, ਬਹੁਤ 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 ਖੁਸ਼ ਹੈ।
ਸਹੀ ਲੱਗਿਆ ਫੈਸਲਾ ਨਾ? ਠੀਕ ਹੈ, ਜਿਹੜੇ ਪਹਿਲੇ ਪੰਜ ਲੱਗਿਆ ਮਤਲਬ ਚੰਗੇ ਸੀ ਤਾਂ ਲੱਗਿਆ ਇੱਧਰੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦੀ ਮਾਂ ਦੁੱਧ ਕਿੰਨਾ ਕੁ ਆਪਣੇ ਕੋਲੇ?
ਇਹਦਾ ਹੈ 16 ਪਲੱਸ ਹੈ।
16 ਪਾ। ਕਿੰਨੇ ਕੁ ਪਸ਼ੂ ਰੱਖੀ ਬੈਠੇ ਹੋਗੇ?
ਹਾਂਜੀ, ਘਰ ਦੇ ਵਿੱਚ 15 ਪਸ਼ੂ।
ਕਿੰਨੇ ਕੁ ਪਸ਼ੂ ਘਰ ਚ? 15 ਪਸ਼ੂ।
ਹਾਂਜੀ,
ਠੀਕ ਹੈ। ਤੇ ਕਿੰਨੀ ਵਾਰ ਆਏ ਮੇਲੇ ਤੇ? ਪਹਿਲੀ ਵਾਰੀ।
ਪਹਿਲੀ ਵਾਰ। ਹਾਂਜੀ, ਫਸਟ ਵਾਰ ਕੱਢਿਆ ਜੀ।
ਠੀਕ ਆ। ਅੱਛਾ, ਘਰੋਂ ਬਾਹਰ ਮਤਲਬ ਪਹਿਲੀ ਵਾਰੀ ਕਰਿਆ ਠੀਕ ਹੈ।
ਹਾਂਜੀ
ਠੀਕ ਹੈ, ਠੀਕ ਹੈ। ਤੇ ਆਉਣ ਵਾਲੇ ਸਮੇਂ 'ਚ ਫਿਰ ਹੁਣ ਮੇਲਿਆਂ 'ਚ ਧਨੌਲੇ ਤਿਆਰੀ ਹੋਊਗੀ ਆਉਣ ਵਾਲੇ ਸਮੇਂ 'ਚ ਨਾ?
ਹਾਂਜੀ ਹਾਂਜੀ, ਜ਼ਰੂਰ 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 ਤਿਆਰੀ ਕਰਾਂਗੇ। ਹਾਂਜੀ,
ਠੀਕ ਹੈ, ਠੀਕ। ਮੋਬਾਈਲ ਨੰਬਰ ਬੋਲ ਦੀ ਆਪਣਾ।
95693 ਜੀ, 90406।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ, ਤੈਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ,
ਇਹ ਹੈਗਾ ਕਿਹੜਾ ਕਿਹਾ ਸੀ, M29 ਦਾ?
M29 ਦਾ ਜੀ। ਹਾਂਜੀ।
M29 ਦਾ 6ਵਾਂ ਨੰਬਰ ਲੱਗਾ ਜੀ, ਦੋ ਦੰਦ ਕੈਟਾਗਰੀ, murrah, ਕੋਟੜਾ ਕਲਾਂ pashumela, ਜ਼ਿਲ੍ਹਾ ਮਾਨਸਾ ਦੇ ਵਿੱਚ। ਸੋ ਬਾਈਆਂ ਨੂੰ ਕਮੈਂਟ ਧੰਨਵਾਦ ਤੇ ਮੁਬਾਰਕਾਂ ਜ਼ਰੂਰ ਦਿਆ ਕਰੋ ਜੀ। ਇਹ ਕੱਟਾ ਹੈ ਜੀ 7ਵੇਂ ਨੰਬਰ ਤੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ, ਤੇ ਮੁਬਾਰਕਾਂ ਤੁਹਾਨੂੰ ਸਾਰੇ ਪਰਿਵਾਰ ਨੂੰ ਪੂਰੇ ਨੂੰ।
ਸਤਿ ਸ਼੍ਰੀ ਅਕਾਲ ਵੀਰੇ। Thank you ਵੀਰੇ, thank you.
ਤੇ ਕਿਹੜੇ ਸਾਹ ਦਾ ਬੱਚਾ ਇਹ?
ਇਹ ਵੀਰੇ ਅਰਜਨ ਕਾਂਗੜ ਦਾ ਬੱਚਾ।
ਅਰਜਨ ਕੁੰਗਰ ਦਾ ਬੱਚਾ 7ਵੇਂ ਨੰਬਰ ਤੇ ਆਏਗਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਫੈਸਲਾ ਠੀਕ ਲੱਗਿਆ? ਕਿੰਨੇ ਕੁ ਪਸ਼ੂ ਰੱਖਦੇ ਘਰ ਚ?
ਆਪਣੇ ਹੈਗੇ 7 ਮੱਝਾਂ ਵੀਰੇ।
7 ਮੁਜਰਾ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਹਾਂਜੀ, ਮੋਹਰਾਂ ਦੇ।
ਠੀਕ ਹੈ। ਪਿੰਡ ਐਡਰੈਸ ਕੀ ਆਪਣਾ?
ਪਿੰਡ ਆਪਣਾ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ ਵੀਰੇ।
ਕੋਟ ਸਮੀਰ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
73473 66015।
ਤੇ ਇਹਦੀ ਮਾਂ ਦੁੱਧ ਕਿੰਨਾ ਕੁ ਹੈਗਾ?
ਇਹਦੀ ਮਾਂ ਦਾ ਦੁੱਧ 18 ਲੀਟਰ ਹੈ ਵੀਰੇ।
18 ਲੀਟਰ। ਆਉਣ ਵਾਲੇ ਸਮੇਂ 'ਚ ਫਿਰ ਮੇਲਿਆਂ 'ਚ।
ਹਾਂਜੀ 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 ਹਾਂਜੀ, ਪਹਿਲੀ ਵਾਰੀ ਪਾਇਆ।
ਤੇ ਇਸ ਮੇਲੇ ਤੇ ਪਹਿਲੀ ਵਾਰੀ ਆਏ ਹੋਗੇ? ਮੇਲੇ ਤੋਂ ਪਹਿਲਾਂ ਕੋਈ ਹੋਰ ਮੇਲੇ 'ਚ ਗਏ ਹੋ ਕਿਤੇ?
ਨਹੀਂ ਨਹੀਂ, ਹੋਰ ਕਿਤੇ ਨਹੀਂ ਗਏ ਸੀ ਵੀਰੇ ਆਪਾਂ।
ਠੀਕ ਆ, ਠੀਕ ਆ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ best of luck.
ਹਾਂਜੀ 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 ਹਾਂਜੀ, thank you ਵੀਰੇ, thank you ਵੀਰੇ, thank you.
ਜਿਹੜੇ ਮੇਲੇ ਤੇ ਜਾਵੋ ਕੁਛ ਨਾ ਕੁਛ ਤਾਂ ਤੁਹਾਨੂੰ ਪ੍ਰਮਾਤਮਾ ਮਿਹਨਤ ਨੂੰ ਭਾਗ ਲਾਉਣਾ ਨਾ। ਸੋ ਸਾਰੇ ਪਰਿਵਾਰ ਨੂੰ ਬਹੁਤ ਵਧਾਈ ਵੀਰੇ, ਧੰਨਵਾਦ ਜੀ।
ਹਾਂਜੀ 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 ਹਾਂਜੀ, thank you.
ਇੱਕ ਤੋਰ ਕੇ ਦਿਖਾ ਦਿਓ ਕੱਟਾ ਵੀਰੇ ਆਪਣਾ, ਇਹ ਤੋਰ ਕੇ ਤੁਹਾਨੂੰ ਦਿਖਾ ਦਿੰਦਾ ਜੀ। ਇਹ ਕੱਟਾ ਜੀ 7ਵੇਂ ਨੰਬਰ ਵਾਲਾ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਕੱਟਾ ਹੈਗਾ ਜੀ। ਸਾਰੇ ਭਰਾ ਜਿੰਨੇ ਤੁਹਾਨੂੰ ਮਿਲਣਗੇ ਤੈਨੂੰ ਸਾਰੇ ਬੰਦੇ ਪਹਿਲੀ ਪਹਿਲੀ ਵਾਰ ਵਾਲੇ ਮਿਲਣਗੇ, ਕੋਈ ਵੀ ਤੁਹਾਨੂੰ ਮੰਨ ਕੇ ਚੱਲੋ ਵੀ ਪੁਰਾਣਾ ਬਰੀਡਰ ਨਹੀਂ ਇਹਦੇ ਚ ਮਿਲੂਗਾ। ਲਓ ਦੇਖ ਸਕਦੇ ਹੋ ਜੀ। ਲਓ ਜੀ, ਆਹ ਕੱਟਾ ਹੈਗਾ ਪਹਿਲੇ ਨੰਬਰ ਤੇ, ਕਰਾਉਣਾ ਬਾਈ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਸੰਦੋਹਾ।
ਸੰਦੋਹਾ, ਆਹ ਨਾਲ ਹੀ ਹੈਗਾ ਮਾਨਸਾ ਦੇ ਨਾ।
ਹਾਂਜੀ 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 ਬਾਈ।
ਠੀਕ ਆ, ਪਹਿਲੇ ਨੰਬਰ ਤੇ ਆ।
ਹਾਂਜੀ ਬਾਈ, ਸਾਰਿਆਂ ਨੂੰ ਮੁਬਾਰਕ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਜੀ। ਕਿਹੜੇ ਸਾਹ ਦਾ ਬੱਚਾ ਹੈ?
ਬਾਈ ਇਹ 14 70 10।
1470 10 ਦਾ। ਤੇ ਮੇਲੇ 'ਚ ਕਿੰਨੀ ਵਾਰ ਆਏ ਹੋਗੇ?
ਹਾਂਜੀ ਬਾਈ। ਬਾਈ ਇਹ ਤੀਜੀ ਵਾਰੀ ਮੇਲੇ 'ਚ ਆਇਆ, ਤੀਜੀ ਵਾਰੀ ਵਿਨਰ ਆ ਬਾਈ ਇਹ।
ਤੀਜੀ ਵਾਰ ਆਏਗਾ।
ਹਾਂ, ਤੀਜੀ ਵਾਰੀ ਵਿਨਰ ਆ ਬਾਈ ਇਹ। ਪਹਿਲਾਂ ਵੀ ਜਿੱਤਿਆ ਧਨੌਲਾ ਚੜਿੱਤ ਮੇਲਾ ਜਿੱਤਿਆ ਬਾਈ ਇਹ।
ਅੱਛਾ, ਉੱਥੋਂ ਕਿਹੜੀ ਕੈਟਾਗਰੀ 'ਚ ਸੀ ਇਹ?
ਉਦੋਂ ਖੀਰਿਆਂ 'ਚ ਸੀ ਬਾਈ, ਹੁਣ ਦੋ ਦੰਦ ਜੀ।
ਉਦੋਂ ਕਿਹੜਾ ਨੰਬਰ ਸੀ ਇਹਦਾ?
ਉਹਦੇ ਇੱਕ ਵਾਰੀ ਚੌਥਾ ਸੀ ਬਾਈ, ਇੱਕ ਵਾਰੀ ਪੰਜਵਾਂ ਸੀ।
ਚੌਥਾ, ਪੰਜਵਾਂ, ਪਹਿਲਾ।
ਹਾਂਜੀ ਬਾਈ।
ਠੀਕ ਆ, ਹੁਣ ਦੋਵਾਂ ਦੇ ਵਿੱਚ।
ਹਾਂਜੀ ਬਾਈ।
ਤੇ 1470 10 ਦਾ ਗਿਆ।
ਹਾਂਜੀ ਬਾਈ।
ਤੇ ਮਤਲਬ ਆਹੀ ਮੇਲੇ ਲੜਿਆ, ਉਹ ਤੋਂ ਪਹਿਲਾਂ ਹੋਰ ਤਾਂ ਨਹੀਂ ਕੋਈ ਲੜੇ?
ਨਹੀਂ ਬਾਈ, ਉਹ ਨਹੀਂ ਮਿਲੇ ਬਾਈ।
ਕਿੰਨੇ ਕੁ ਪਸ਼ੂ ਰੱਖਦੇ ਹੋਗੇ?
ਆਪਣੇ ਕੋਲੇ ਬਸ ਇੱਕ ਆਹ ਝੋਟਾ ਤੇ ਦੋ ਮੱਝਾਂ।
ਠੀਕ ਆ, ਪੜ੍ਹਦਾ ਹੈਗਾ?
ਹਾਂਜੀ ਬਾਈ।
ਪੜ੍ਹਾਈ ਕਰਦਾ ਹੈ?
ਹਾਂਜੀ ਹਾਂਜੀ ਬਾਈ।
ਕਿਹੜੀ ਕਲਾਸ ਚ?
ਜੀਐਨਐਮ ਨਰਸਿੰਗ ਵੀਰੇ, ਬੀਏ ਕੰਪਲੀਟ ਹੈ, ਜੀਐਨਐਮ ਨਰਸਿੰਗ ਕਰੀ ਜਾਂਦਾ, ਸੈਕੰਡ ਈਅਰ ਆ।
ਠੀਕ ਆ, ਵੈਰੀ ਗੁੱਡ। ਦੇਖੋ ਨਵਾਂ ਮੁੰਡਾ ਪੜ੍ਹਿਆ ਲਿਖਿਆ, ਨਾਲ ਦੇਖੋ ਬਰੀਡ ਤੇ ਕੰਮ ਕਰ ਰਿਹਾ ਹੈਗਾ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ। ਤੋਰ ਕੇ ਦਿਖਾ ਦਿਓ ਮਾੜਾ ਜਿਹਾ। ਲਓ ਜੀ, ਪਹਿਲੇ ਨੰਬਰ ਤੇ 1470 10 ਦਾ ਬੱਚਾ ਜੀ, ਦੇਖ ਲਓ ਜੀ। ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਮੇਲਿਆਂ ਦਾ ਮਾਨ ਸਨਮਾਨ ਹੁੰਦਾ ਹੈਗਾ। ਇਹ ਕੱਟਾ ਹੈਗਾ ਜੀ ਪਹਿਲੇ ਨੰਬਰ ਤੇ। ਦੇਖੋ ਝੋਟੇ ਦੀ ਬਣਤਰ, ਬਹੁਤ ਸੋਹਣਾ ਕੱਦ ਕਾਠ, ਚੰਗੀ ਬਰੀਡ ਹੈ, ਨਵਾਂ ਮੁੰਡਾ ਹੈਗਾ। ਤੇ ਦੇਖੋ ਜੀ, ਸੋ ਦੇਖ ਸਕਦੇ ਹੋ ਜੀ, ਸੋ ਤੁਹਾਨੂੰ ਸਾਰੇ ਤਕਰੀਬਨ ਇਸ ਤੋਂ ਬਾਅਦ ਜਿਹੜੇ ਵੱਡੀਆਂ ਮੱਝਾਂ ਦੁੱਧ ਚਵਾਈ ਚ ਜਿੱਤੀਆਂ, ਨੀਲੀ ਰਾਵੀ ਜਿੱਤੀਆਂ, ਦੋ ਦੰਦ ਨੀਲੀ ਰਾਵੀ, ਦੋ ਦੰਦ murrah ਦੁੱਧ ਚਵਾਈ ਚੈਂਪੀਅਨ ਬਣ, ਉਹਨਾਂ ਦੀ ਵੀਡੀਓ ਸਾਂਝੀ ਕਰਾਂਗੇ। ਇਸ ਤੋਂ ਬਾਅਦ ਵੱਡੇ ਝੋਟਾਂ ਦੀ ਵੀਡੀਓ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ ਤੇ ਹੋਰ ਇਹ ਵੀਡੀਓ ਦੇਖਣ ਵਾਸਤੇ ਸਾਡੇ Bhag Singh farm YouTube channel, Facebook page ਤੇ Instagram page, ਇਹਨੂੰ ਲਾਈਕ ਫੋਲੋ ਜਰੂਰ ਕਰ ਲਿਆ ਕਰੋ। ਧੰਨਵਾਦ ਜੀ ਸਾਰੇ ਭਰਾਵਾਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।